ਰਸਨਾ ਜਪਦੀ ਹਰ ਹਰ ਜੀਤ।
ਭਲੇ ਸੁਵਰਣ ਸੋਭਾ ਧਨਵੰਤ।
ਹਿਰਦੈ ਬਸੇ ਪੂਰਨ ਗੁਰਮੰਤਿ।
ਤਿਸ ਭਾਵੈ ਤਿਸ ਆਪਨ ਲਾਵੈ।
ਤਿਸ ਖੇਲ ਖਿਲਾਵੈ।
ਅਗਨ ਤੇ ਅਕੋਲੇ ਠਾਕੁਰਾ।
ਨਾਮ ਜਪਣ ਲਈ ਸਾਨੂੰ ਬਿਰਤੀ ਵੀ ਟਿਕਾਉਣ ਦੀ ਲੋੜ ਹੈ। ਤੇ ਬਿਰਤੀ ਸਾਡੀ ਕਿਵੇਂ ਟਿਕ ਸਕਦੀ ਹੈ? ਬਹੁਤ ਸੱਜਣ ਨੇ ਜਿਹੜੇ ਕਹਿੰਦੇ ਜੀ ਨਾਮ ਨਹੀਂ ਜਪਿਆ ਜਾਂਦਾ ਜੀ, ਮੇਰੇ ਤੋਂ ਪਾਠ ਕਰਦਿਆਂ ਮੇਰੀ ਬਿਰਤੀ ਨਹੀਂ ਟਿਕਦੀ। ਬਿਰਤੀ ਕਿਵੇਂ ਟਿਕ ਸਕਦੀ ਹੈ? ਵੈਸੇ ਤਾਂ ਜੇ ਵਿਚਾਰੀਏ ਤਾਂ ਸੰਸਾਰਿਕ ਵਿਹਾਰਿਕ ਜੀਵਨ ਜਿਉਂਦਿਆਂ ਬਿਰਤੀ ਟਿਕ ਹੀ ਨਹੀਂ ਸਕਦੀ, ਪਰ ਫਿਰ ਵੀ ਅਭਿਆਸ ਕੀਤਾ ਜਾਵੇ ਤਾਂ ਟਿਕਣ ਦੀ ਕੁਛ ਸੰਭਾਵਨਾ ਹੁੰਦੀ ਹੈ। ਜੇ ਆਪਾਂ ਇੱਕ ਵਾਰੀ ਲੰਬਾ ਸਮਾਂ ਅਭਿਆਸ ਕਰ ਲਈਏ ਤਾਂ ਲੰਬਾ ਸਮਾਂ ਅਭਿਆਸ ਕਰਨ ਤੋਂ ਉਪਰੰਤ ਫੇਰ ਜਦੋਂ ਵੀ ਚਾਹੀਏ ਕੁਛ ਸਮੇਂ ਲਈ ਬਿਰਤੀ ਸਾਡੀ ਟਿਕ ਸਕਦੀ ਹੈ। ਜਿਵੇਂ ਕਾਰ ਚਲਾਉਣ ਦਾ ਅਭਿਆਸ ਕੀਤਾ ਹੁੰਦਾ, ਜਾਂਚ ਆ ਜਾਂਦੀ ਹੈ। ਇਸੇ ਤਰ੍ਹਾਂ ਹੀ ਜੇ ਸਾਨੂੰ ਬਿਰਤੀ ਟਿਕਾਉਣ ਦੀ ਜਾਂਚ ਆ ਜਾਵੇ, ਫਿਰ ਸਾਡੀ ਬਿਰਤੀ ਟਿਕਣ ਦੀ ਸੰਭਾਵਨਾ ਵੱਧ ਜਾਂਦੀ ਹੈ। ਜਿਵੇਂ ਕਾਰ ਚਲਾਉਂਦੇ ਆਪੇ ਗੇਅਰ ਲੱਗੀ ਜਾਂਦੇ ਨੇ, ਆਪੇ ਫੋਨ ਤੇ ਗੱਲ ਹੋਈ ਜਾਂਦੀ ਹੈ, ਨਾਲੋਂ ਨਾਲ ਕੁਝ ਮੂੰਹ 'ਚ ਵੀ ਪਾਈ ਜਾਈਦਾ, ਐਕਸੀਡੈਂਟ ਨਹੀਂ ਹੁੰਦਾ। ਇਸੇ ਤਰ੍ਹਾਂ ਜੇ ਸਾਡੀ ਬਿਰਤੀ ਟਿਕਾਉਣ ਦਾ ਅਭਿਆਸ ਹੋਇਆ ਹੋਵੇਗਾ ਤਾਂ ਟਿਕਣ ਦੀ ਸੰਭਾਵਨਾ ਵੱਧ ਜਾਂਦੀ ਹੈ।
ਹਾਂਜੀ, ਨਾਮ ਦੱਸ ਕੇ ਅੱਜ ਹੋਲਾ ਮਹੱਲਾ ਮਨਾਇਆ ਜਾ ਰਿਹਾ ਇੱਥੇ ਸਮਾਗਮ ਦੇ ਵਿੱਚ, ਕੀ ਕਹਿਣਾ ਚਾਹੋਗੇ?
ਮੈਂ master Sukhdev Singh, Mata Chand Kaur welfare and justice society ਪ੍ਰਧਾਨ। ਅੱਜ ਦਾ ਹੋਲਾ ਜਿਹੜਾ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਉਹਨਾਂ ਦੀ ਪਰੰਪਰਾ ਅੱਗੇ ਚੱਲੀ, ਜਿਹੜੀ ਗੁਰੂ ਗੋਬਿੰਦ ਜਿੱਦਾਂ ਸੂਬਾ ਜੀ ਨੇ ਅੱਗੇ ਦੱਸਿਆ, ਉਹਨਾਂ ਦੀ ਪਰੰਪਰਾ ਅੱਗੇ ਚੱਲੀ ਤੇ ਉਹਦੇ ਤੋਂ ਅੱਗੇ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਉੱਤੇ ਤਿੰਨ ਹੋਲੇ ਕੀਤੇ, ਜਿੱਥੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਹੁਤ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ, ਬੜੀ ਪਵਿੱਤਰ ਧਰਤੀ ਹੈ ਤੇ ਇਸ ਧਰਤੀ ਦੇ ਉੱਤੇ ਅੱਜ ਤੀਜਾ ਹੋਲਾ ਹੈ। ਹੋਲਾ ਅਸੀਂ ਕਿਸ ਤਰ੍ਹਾਂ ਮਨਾਉਂਦੇ ਹਾਂ? ਹੋਲਾ ਅਸੀਂ ਗੁਰਬਾਣੀ ਤੋਂ ਸ਼ੁਰੂ ਕਰਕੇ ਦੀਵਾਨ, ਕੀਰਤਨ ਤੇ ਲੰਗਰ, ਹਰ ਸੇਵਾ ਇੱਥੇ ਕੀਤੀ ਜਾਂਦੀ ਹੈ। ਦੀਵਾਨ ਵੀ ਸਜਦੇ ਨੇ ਤੇ ਸੂਰਬੀਰਾਂ ਦੀਆਂ ਵਾਰਾਂ ਵੀ ਗਾਈਆਂ ਜਾਂਦੀਆਂ ਨੇ, ਤਾਂ ਜੋ ਉਹ ਜੋ ਪੁਰਾਣਾ ਸਮੇਂ ਦਾ ਹੋਲਾ ਸੀ ਉਹਨੂੰ ਫੇਰ ਉਸੇ ਤਰ੍ਹਾਂ ਹੀ ਉਜਾਗਰ ਕੀਤਾ ਜਾਵੇ ਤੇ ਉਸੇ ਤਰ੍ਹਾਂ ਹੀ ਉਹ ਦ੍ਰਿਸ਼ਟਾਂਤ ਪੇਸ਼ ਕੀਤੇ ਜਾਣ। ਹੁਣ ਇਸ ਸਮੇਂ ਹੋਲੇ ਮਹੱਲੇ ਦੇ ਮੇਲੇ ਦੇ ਉੱਤੇ ਮੈਂ ਐਤਕਾਂ ਮੈਂ ਐਤਕਾਂ ਬੜੇ ਅਸੀਂ ਸਾਧ ਸੰਗਤ ਕੀ ਮੈਂ ਕਿ ਸਾਰੀ ਸਾਧ ਸੰਗਤ ਬਹੁਤ ਖੁਸ਼ ਹੈ ਕਿ ਜਿਹੜੀ ਇਸ ਸਮੇਂ ਕਮੇਟੀ ਮੌਜੂਦਾ ਇੱਥੇ ਕੰਮ ਕਰ ਰਹੀ ਆ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਹਰ ਪੱਖ ਤੋਂ ਉਹਨਾਂ ਨੇ ਸੰਗਤ ਦੀ ਪੂਰੀ ਸੇਵਾ ਤਨਦੇਹੀ ਨਾਲ ਕੀਤੀ ਹੈ ਤੇ ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਇਸੇ ਤਰ੍ਹਾਂ ਹੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਕਿਰਪਾ ਕਰਦੇ ਰਹਿਣ ਤੇ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਮੇਲੇ ਆ ਉਹ ਭਰਦੇ ਰਹਿਣ ਤੇ ਸਾਧ ਸੰਗਤ ਖੁਸ਼ੀ ਨਾਲ ਸੇਵਾ ਕਰੇ ਤੇ ਸਾਧ ਸੰਗਤ ਖੁਸ਼ੀ ਨਾਲ ਮੇਲਿਆਂ ਦੀਆਂ ਖੁਸ਼ੀਆਂ ਮਾਣੇ ਤੇ ਉਹ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਦੀ ਰਹਿਮਤ ਤੇ ਕਿਰਪਾ ਨਾਲ ਉਹ ਮੇਲਿਆਂ ਨੂੰ ਮਨਾਉਣ।
ਹਾਂਜੀ, ਨਾਮ ਦੱਸ ਕੇ ਅੱਜ ਹੋਲਾ ਮਹੱਲਾ ਮਨਾਇਆ ਜਾ ਰਿਹਾ ਇੱਥੇ।
ਮੈਂ master Sukhdev Singh, Mata Chand Kaur welfare and justice society ਪ੍ਰਧਾਨ। ਅੱਜ ਦਾ ਹੋਲਾ ਜਿਹੜਾ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਉਹਨਾਂ ਦੀ ਪਰੰਪਰਾ ਅੱਗੇ ਚੱਲੀ, ਜਿਹੜੀ ਗੁਰੂ ਗੋਬਿੰਦ ਜਿੱਦਾਂ ਸੂਬਾ ਜੀ ਨੇ ਅੱਗੇ ਦੱਸਿਆ, ਉਹਨਾਂ ਦੀ ਪਰੰਪਰਾ ਅੱਗੇ ਚੱਲੀ ਤੇ ਉਹਦੇ ਤੋਂ ਅੱਗੇ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਉੱਤੇ ਤਿੰਨ ਹੋਲੇ ਕੀਤੇ, ਜਿੱਥੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਦੀ ਬਹੁਤ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ, ਬੜੀ ਪਵਿੱਤਰ ਧਰਤੀ ਹੈ ਤੇ ਇਸ ਧਰਤੀ ਦੇ ਉੱਤੇ ਅੱਜ ਤੀਜਾ ਹੋਲਾ ਹੈ। ਹੋਲਾ ਅਸੀਂ ਕਿਸ ਤਰ੍ਹਾਂ ਮਨਾਉਂਦੇ ਹਾਂ? ਹੋਲਾ ਅਸੀਂ ਗੁਰਬਾਣੀ ਤੋਂ ਸ਼ੁਰੂ ਕਰਕੇ ਦੀਵਾਨ, ਕੀਰਤਨ ਤੇ ਲੰਗਰ, ਹਰ ਸੇਵਾ ਇੱਥੇ ਕੀਤੀ ਜਾਂਦੀ ਹੈ। ਦੀਵਾਨ ਵੀ ਸਜਦੇ ਨੇ ਤੇ ਸੂਰਬੀਰਾਂ ਦੀਆਂ ਵਾਰਾਂ ਵੀ ਗਾਈਆਂ ਜਾਂਦੀਆਂ ਨੇ, ਤਾਂ ਜੋ ਉਹ ਜੋ ਪੁਰਾਣਾ ਸਮੇਂ ਦਾ ਹੋਲਾ ਸੀ ਉਹਨੂੰ ਫੇਰ ਉਸੇ ਤਰ੍ਹਾਂ ਹੀ ਉਜਾਗਰ ਕੀਤਾ ਜਾਵੇ ਤੇ ਉਸੇ ਤਰ੍ਹਾਂ ਹੀ ਉਹ ਦ੍ਰਿਸ਼ਟਾਂਤ ਪੇਸ਼ ਕੀਤੇ ਜਾਣ।
ਹੁਣ ਇਸ ਸਮੇਂ ਹੋਲੇ ਮਹੱਲੇ ਦੇ ਮੇਲੇ ਦੇ ਉੱਤੇ ਮੈਂ ਐਤਕਾਂ ਮੈਂ ਐਤਕਾਂ ਬੜੇ ਅਸੀਂ ਸਾਧ ਸੰਗਤ ਕੀ ਮੈਂ ਕਿ ਸਾਰੀ ਸਾਧ ਸੰਗਤ ਬਹੁਤ ਖੁਸ਼ ਹੈ ਕਿ ਜਿਹੜੀ ਇਸ ਸਮੇਂ ਕਮੇਟੀ ਮੌਜੂਦਾ ਇੱਥੇ ਕੰਮ ਕਰ ਰਹੀ ਆ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਹਰ ਪੱਖ ਤੋਂ ਉਹਨਾਂ ਨੇ ਸੰਗਤ ਦੀ ਪੂਰੀ ਸੇਵਾ ਤਨਦੇਹੀ ਨਾਲ ਕੀਤੀ ਹੈ ਤੇ ਮੈਂ ਉਹਨਾਂ ਦਾ ਬੜਾ ਧੰਨਵਾਦੀ ਹਾਂ। ਇਸੇ ਤਰ੍ਹਾਂ ਹੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਕਿਰਪਾ ਕਰਦੇ ਰਹਿਣ ਤੇ ਇਸੇ ਤਰ੍ਹਾਂ ਹੀ ਸਾਡੇ ਜਿਹੜੇ ਮੇਲੇ ਆ ਉਹ ਭਰਦੇ ਰਹਿਣ ਤੇ ਸਾਧ ਸੰਗਤ ਖੁਸ਼ੀ ਨਾਲ ਸੇਵਾ ਕਰੇ ਤੇ ਸਾਧ ਸੰਗਤ ਖੁਸ਼ੀ ਨਾਲ ਮੇਲਿਆਂ ਦੀਆਂ ਖੁਸ਼ੀਆਂ ਮਾਣੇ ਤੇ ਉਹ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਦੀ ਰਹਿਮਤ ਤੇ ਕਿਰਪਾ ਨਾਲ ਉਹ ਮੇਲਿਆਂ ਨੂੰ ਮਨਾਉਣ।
ਬਾਬਾ ਜੀ, ਅੱਜ ਦੇ ਸਮਾਗਮ ਬਾਰੇ ਨਾਮ ਦੱਸ ਕੇ ਅੱਜ ਦਾ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਹਾਂਜੀ, ਮੈਂ ਸੂਬਾ ਅਮਰੀਕ ਸਿੰਘ, ਮੁੱਖ ਸੇਵਾਦਾਰ ਸਤਿਗੁਰੂ ਦਲੀਪ ਸਿੰਘ ਜੀ ਦਾ। ਅੱਜ ਦਾ ਹੋਲੇ ਦਾ ਜਿਹੜਾ ਸਮਾਗਮ ਹੈ, ਇਹ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹ ਹੋਲੇ ਦਾ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਤੋਂ ਪ੍ਰਾਰੰਭ ਕੀਤਾ। ਔਰ ਪਹਿਲਾਂ ਜਿਸ ਤਰ੍ਹਾਂ ਹੋਲੀਆਂ ਮਨਾਈਆਂ ਜਾਂਦੀਆਂ ਸਨ, ਹੋਲਕਾ ਦਹਨ ਤੋਂ ਇਹ ਹੋਲੀਆਂ ਬਣੀਆਂ ਔਰ ਲੋਕ ਸ਼ਰਾਬ ਪੀ ਕੇ, ਮਾੜੇ ਕਰਮ ਕਰਕੇ ਇਸ ਹੋਲੀ ਦੇ ਤਿਉਹਾਰ ਨੂੰ ਮਨਾਉਂਦੇ ਸਨ, ਉੱਥੇ ਹੀ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹਨੂੰ ਨਵਾਂ ਰੂਪ ਦੇ ਕੇ ਹੋਲੀ ਤੋਂ ਹੋਲਾ ਬਣਾ ਦਿੱਤਾ ਔਰ ਇਹਨੂੰ ਯੁੱਧ ਦਾ ਪ੍ਰਤੀਕ ਮੰਨਿਆ ਜਾਂਦਾ ਹੈ ਹੋਲੇ ਮਹੱਲੇ ਨੂੰ। ਉਹਦੇ ਵਿੱਚ ਗੱਤਕਾ ਖੇਡਣਾ, ਹੋਰ ਸ਼ਸਤਰ ਵਿੱਦਿਆ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤਾ ਔਰ ਉਸੇ ਹੀ ਪਰੰਪਰਾ ਨੂੰ ਅੱਗੇ ਤੋਰਦੇ ਹੋਏ ਸ੍ਰੀ ਸਤਿਗੁਰੂ ਰਾਮ ਸਿੰਘ ਜੀ, ਜੋ ਨਾਮਧਾਰੀ ਪੰਥ ਦੇ ਬਾਨੀ ਹਨ, ਉਹਨਾਂ ਨੇ ਕਿਰਪਾ ਕੀਤੀ, ਇਹਦੇ ਵਿੱਚ ਹੋਰ ਵਾਧਾ ਇਹ ਕਰ ਦਿੱਤਾ ਕਿ ਇਹਨੂੰ ਸੇਵਾ ਔਰ ਸਿਮਰਨ ਦਾ ਵਾਧਾ ਕਰਤਾ ਕਿ ਸੇਵਾ ਕਰੋ, ਸਿਮਰਨ ਕਰੋ। ਹੋਲਾ ਜੋ ਸੱਚਮੁੱਚ ਹੋਲੇ ਦਾ ਵਰਤਾਂਤ ਲਿਖਿਆ ਗੁਰਬਾਣੀ ਅਨੁਸਾਰ, ਇਸ ਨੂੰ ਹੋਲਾ ਬਣਾ ਦਿੱਤਾ। ਸੋ ਇਹ ਹੋਲੇ ਦਾ ਜਿਹੜਾ ਸਮਾਗਮ ਹੈ, ਸਤਿਗੁਰੂ ਰਾਮ ਸਿੰਘ ਜੀ ਤੋਂ ਅਸੀਂ ਨਾਮਧਾਰੀਏ ਲਗਾਤਾਰ ਮਨਾ ਰਹੇ ਹਾਂ ਔਰ ਇਹ ਹੋਲਾ ਜਿਹੜਾ ਪੂਜਿਆ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ, ਉਹਨਾਂ ਦੀ ਸੰਗਤ ਵੱਲੋਂ, ਉਹਨਾਂ ਦੇ ਆਦੇਸ਼ ਅਨੁਸਾਰ ਇੱਥੇ ਚੁਗਾਵਾਂ ਸਾਧਪੁਰ, ਜੋ ਸਤਿਗੁਰੂ ਰਾਮ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹਦੇ ਉੱਤੇ ਅਸੀਂ ਇਹ ਹੋਲੇ ਦਾ ਸਮਾਗਮ ਮਨਾ ਰਹੇ ਹਾਂ।
ਕਿੰਨਵਾਂ ਸਮਾਗਮ ਹੈ ਇਹ ਤੇ ਕਿੰਨੇ ਕਿੱਥੋਂ ਕਿੱਥੋਂ ਸੰਗਤ ਤੇ ਹਾਜ਼ਰੀ ਭਰਦੀ ਹੈ?
ਇਹ ਇਸ ਜਗ੍ਹਾ ਤੇ ਤੇ ਮੇਰੇ ਖਿਆਲ ਹੈ ਤੀਸਰਾ ਹੋਲਾ ਹੈ ਜੀ। ਔਰ ਸੰਗਤ ਜਿਹੜੀ ਹੈ ਸਾਡੀ ਮੰਡੀ ਹਿਮਾਚਲ ਤੋਂ, ਦਿੱਲੀ ਤੋਂ, ਐਮਪੀ ਤੋਂ, ਹਰਿਆਣੇ ਤੋਂ, ਪੰਜਾਬ ਸਾਰਾ, ਯੂਪੀ ਤੋਂ ਔਰ ਰਾਂਚੀ ਤੋਂ, ਉੱਥੋਂ ਵੀ ਸਰੀਰ ਸਾਡੇ ਕੋਲ ਨਾਮਧਾਰੀ ਸਾਧ ਸੰਗਤ ਪਹੁੰਚੀ ਹੈ ਔਰ ਬੜਾ ਉਤਸ਼ਾਹ ਨਾਲ ਇਹ ਸਾਰਾ ਅਸੀਂ ਪ੍ਰੋਗਰਾਮ ਕਰ ਰਹੇ ਹਾਂ।
ਹੋਲੇ ਮਹੱਲੇ ਦੀ ਗੱਲ ਕੀਤੀ ਹੈ, ਹੋਲਾ ਮਹੱਲਾ ਫਿਰ ਤੁਸੀਂ ਕਿਵੇਂ ਮਨਾਉਂਦੇ ਇੱਥੇ?
ਅਸੀਂ ਹੋਲਾ ਮਹੱਲਾ ਗੁਰਬਾਣੀ ਅਨੁਸਾਰ ਸੇਵਾ ਕਰਕੇ, ਹੱਥੀਂ ਸੇਵਾ ਕਰਨੀ। ਸਤਿਗੁਰੂ ਦਲੀਪ ਸਿੰਘ ਜੀ ਦਾ ਜੋ ਆਦੇਸ਼ ਹੈ ਕਿ ਹਰ ਸਿੱਖ ਨੂੰ ਹੱਥੀਂ ਸੇਵਾ ਕਰਨੀ ਚਾਹੀਦੀ ਹੈ, ਬਰਤਨ ਮਾਂਜਣੇ ਚਾਹੀਦੇ ਨੇ, ਲੰਗਰ ਦੀ ਸੇਵਾ ਕਰਨ, ਲੰਗਰ ਛਕਾਉਣ, ਲੰਗਰ ਵਰਤਾਉਣ, ਸਾਰੇ ਅਹ, ਜਿਹੜਾ ਵੀ।